विक्रमजीत सिंह मजीठिए दी गिरफ्तारी ਤੋਂ ਬਾਅਦ ਭਗਵੰਤ ਮਾਨ ਦਾ ਵਿਰੋਧ ਬਹੁਤ ਹੋ ਰਿਹਾ ਹੈ ਤੁਸੀਂ ਸੋਸ਼ਲ ਮੀਡੀਆ ਖੋਲ ਕੇ ਦੇਖ ਲਓ ਕੋਈ ਵੀ YouTube ਚੈਨਲ ਖੋਲ ਕੇ ਦੇਖ ਲਓ ਕੋਈ Instagram ਪੇਜ ਖੋਲ ਕੇ ਦੇਖ ਲਓ ਚਾਰੇ ਪਾਸੇ ਮਜੀਠੀਏ ਦੀ ਜੈ ਜੈਕਾਰ ਹੋਈ ਪਈ ਹੈ ਤੇ ਭਗਵੰਤ ਮਾਨ ਦਾ ਹੋ ਰਿਹਾ ਹੈ ਵਿਰੋਧ ਹੁਣ ਗੱਲ ਸੋਚਣ ਵਾਲੀ ਹੈ ਤੇ ਵਿਚਾਰਨ ਵਾਲੀ ਹੈ ਕਿ ਭਗਵੰਤ ਮਾਨ ਨੇ ਕੀ ਸੱਚਮੁੱਚ ਮਾਰਾ ਕੀਤਾ ਹੈ ਜਾਂ ਫਿਰ ਭਗਵੰਤ ਮਾਨ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਸੋ ਇਸ ਕੱਲੀ ਕੱਲੀ ਗੱਲ ਤੋਂ ਅੱਜ ਆਪ ਜੀ ਨੂੰ ਰੂਬਰੂ ਕਰਵਾਵਾਂਗੇ ਕਿ ਕਿਉਂ ਅੱਜ ਜੋ ਪਬਲਿਕ ਹੈ ਭਗਵੰਤ ਮਾਨ ਦੇ ਕਰਨੀ ਹੋਈ ਪਈ ਹੈ ਕਿਸੇ ਵਕਤ ਜਦੋਂ ਭਗਵੰਤ ਮਾਨ ਐਮਪੀ ਸੀ ਤੇ ਉਸ ਵਕਤ ਕਹਿੰਦਾ ਹੁੰਦਾ ਸੀ ਵੱਡੇ ਵੱਡੇ ਮગરਮੱਛ ਜੇ ਮੈਂ ਫੜਨੇ ਆ ਤੇ ਹੁਣ ਵੱਡਾ ਮગરਮੱਛ ਜਦੋਂ ਫੜ ਲਿਆ ਫਿਰ ਵਿਰੋਧ ਕਿਉਂ ਹੋ ਰਿਹਾ ਹੈ ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ ਬਣੇ ਰਹੋ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ देर ਨਾ ਲੈਂਦੇ ਹੋਏ ਇਹ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਜੀ ਆਂ ਦੋਸਤੋ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਜੀਲੈਂਸ ਡਿਪਾਰਟਮੈਂਟ ਦੇ ਵੱਲੋਂ ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ਬਹੁਤ ਵੱਡੀ ਛਾਪੇਮਾਰੀ ਹੋਈ ਹੈ ਤੇ ਜਿਸ ਦੇ ਵਿੱਚ ਇੱਕ ਵੱਡਾ ਮગરਮੱਛ ਵਿਕਰਮਜੀਤ ਸਿੰਘ ਮਜੀਠੀਆ ਫੜਿਆ ਗਿਆ ਤੇ ਭਗਵੰਤ ਮਾਨ ਦਾ ਹੁਣ ਵਿਰੋਧ ਹੋ ਰਿਹਾ ਲਗਾਤਾਰ ਕਿਸੇ ਵਕਤ ਰਾਜਨੀਤਿਕ ਪਾਰਟੀਆਂ ਚਾਹੇ ਆਪ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ ਉਹ ਵੀ ਮੁੱਖ ਮੰਤਰੀ ਰਿਹਾ ਹੋਇਆ ਬਾਦਲਾਂ ਦੀ ਵੀ ਸਰਕਾਰ ਕਿੰਨੇ ਸਾਲਾਂ ਤੋਂ ਰਹੀ ਹੈ ਇੱਥੇ ਇਹ ਸਾਰੇ ਲੋਕ ਹਮੇਸ਼ਾ ਇਹੀ ਕਹਿੰਦੇ ਰਹਿੰਦੇ ਸੀ ਕਿ ਅਸੀਂ ਵੱਡੇ ਮਗਰਮੱਛਾਂ ਨੂੰ ਫੜਨਾ ਹੈ ਜਿਹੜੇ ਪੰਜਾਬ ਦੇ ਵਿੱਚ ਐਦਾਂ ਦੀ ਗਲਤ ਕੰਮ ਕਰਦੇ ਨੇ ਗਲਤ ਨੀਤੀਆਂ ਅਪਣਾਉਂਦੇ ਨੇ ਪਰ ਹੁਣ ਭਗਵੰਤ ਮਾਨ ਨੂੰ ਵੀ ਬਾਰ-ਬਾਰ ਇਹੀ ਗੱਲ ਰਹੀ ਸੀ ਕਿ ਤੁਸੀਂ ਕੁਝ ਕਰ ਨਹੀਂ ਰਹੇ ਪੰਜਾਬ ਦੇ ਹਾਲਾਤ ਦਿਨ-ਮਦਰ ਵੱਧ ਤੇ ਜਾ ਰਹੇ ਨੇ ਪੰਜਾਬ ਦੇ ਵਿੱਚ ਨਸ਼ਾ ਵਧਦਾ ਜਾ ਰਿਹਾ ਹੈ ਭਗਵੰਤ ਮਾਨ ਕੁਝ ਕਰ ਨਹੀਂ ਰਿਹਾ ਇਹੀ ਸ਼੍ਰੋਮਣੀ ਅਕਾਲੀ ਦਲ ਵਾਲੇ ਉਸ ਨੂੰ ਕਹਿੰਦੇ ਹੁੰਦੇ ਸੀ ਪਰ ਆ ਜੋ ਭਗਵੰਤ ਮਾਨ ਨੇ ਜਦੋਂ ਵੱਡੇ ਮਗਰਮਛਤੇ ਨਥ ਬਾਲੀ ਨੱਕ ਦੇ ਵਿੱਚ ਨਕੇਲ ਪਾ ਲਈ ਹੁਣ ਸਾਰਿਆਂ ਦੀਆਂ ਫਿਰ ਚੀਕਾਂ ਕਿਉਂ ਨਿਕਲੀਆਂ ਪਈਆਂ ਨੇ ਸਵਾਲ ਇੱਥੇ ਉੱਠਦਾ ਹੈ ਕਿ ਜਦੋਂ ਇਨਸਾਨ ਕੋਈ ਚੰਗਾ ਕਰਮ ਕਰਦਾ ਹੈ ਤਾਂ ਉਸਦੇ ਚੰਗੇ ਕਰਮ ਨੂੰ बार-बार ਉਸਦੇ ਉੱਪਰ ਇਲਜ਼ਾਮ ਲਗਾ ਕੇ ਤੋਹਮਤ ਲਗਾ ਕੇ ਰੋਕਿਆ ਕਿਉਂ ਜਾ ਰਿਹਾ ਹੈ ਵਿਕਰਮਜੀਤ ਸਿੰਘ ਮਜੀਠੀਆ ਕੋਈ ਚੰਗਾ ਇਨਸਾਨ ਨਹੀਂ ਹੈ ਆਪਾਂ ਨੂੰ ਸਭ ਨੂੰ ਪਤਾ ਹੈ ਵਿਕਰਮਜੀਤ ਸਿੰਘ ਮਜੀਠੀਆ ਨਸ਼ਾ ਤਸਕਰੀ ਦੇ ਵਿੱਚ ਇਸ ਦਾ ਨਾਮ ਆਉਂਦਾ ਹੈ ਨਸ਼ਾ ਤਸਕਰੀ ਦੇ ਵਿੱਚ ਇੱਕ ਵਾਰੀ ਜੇਲ੍ਹ ਵੀ ਗਿਆ ਹੋਇਆ ਹੈ ਅਤੇ ਇਹ ਵੀ ਹੈ ਕਿ ਨਸ਼ਾ ਵਕਾਉਣ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਦਾ ਹੱਥ ਹੈ ਇਹ ਗੱਲ ਸ਼ੋਰ ਹੈ ਇਹ ਗੱਲ ਮੰਨੀ ਪਵੇਗੀ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕੋਲ ਸਬੂਤ ਨੇ ਕਿ ਸਭ ਤੋਂ ਵੱਡਾ ਜੋ ਮਾਫੀਆ ਹੈ ਨਸ਼ੇ ਦਾ ਪੰਜਾਬ ਦੀ ਜੋ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਤਕੇ ਰਣ ਵਾਲਾ ਵਿਕਰਮਜੀਤ ਸਿੰਘ ਮਜੀਠੀਆ ਜੇ ਅੱਜ ਇਸ ਦੇ ਉੱਪਰ ਨਕੇਲ ਪਈ ਹੈ ਤੇ ਆਪਾਂ ਨੂੰ ਭਗਵੰਤ ਮਾਨ ਦੀ ਸਪੋਰਟ ਕਰਨੀ ਚਾਹੀਦੀ ਨਾ ਕਿ ਉਸ ਦਾ ਵਿਰੋਧ ਕਰਨਾ ਚਾਹੀਦਾ ਕਿਉਂਕਿ ਜੇਕਰ ਆਪਾਂ ਅੱਜ ਭਗਵੰਤ ਮਾਨ ਦੀ ਸਪੋਰਟ ਨਾ ਨਾ ਕੀਤੀ ਵਿਕਰਮਜੀਤ ਸਿੰਘ ਮਜੀਠੀਆ ਬਾਹਰ ਆ ਜਣੇ ਇਹਨਾਂ ਲੋਕਾਂ ਨੇ ਧਰਨੇ ਲਾਉਣੇ ਆ ਕੁਝ ਕਰਨਾ ਹੈ ਕਦੇ ਕੁਝ ਕਰਨਾ ਹੈ ਸਰਕਾਰਾਂ ਨੂੰ ਝੁਕਣਾ ਪਊਗਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਆਪਣੇ ਵੀ ਬੱਚੇ ਵੱਡੇ ਹੋ ਰਹੇ ਨੇ ਆਪਣੀ ਨੌਜਵਾਨੀ ਇੱਕ ਨੌਜਵਾਨ ਪੀੜੀ ਖਤਮ ਕਰ ਚੁੱਕੀ ਨੇ ਦੂਜੀ ਨੌਜਵਾਨ ਪ ਜੋ ਵੀ ਹੁਣ ਆ ਰਹੀ ਹੈ ਉਹ ਵੀ ਇਹਨਾਂ ਵੱਡੇ ਮਗਰਮੱਛਾਂ ਨੇ ਖਤਮ ਕਰ ਦੇਣੀਆਂ ਇੱਕੋ ਇੱਕ ਹੱਲ ਹੈ ਆਪਾਂ ਨੂੰ ਭਗਵੰਤ ਮਾਨ ਦਾ ਸਾਥ ਦੇਣਾ ਚਾਹੀਦਾ ਹੈ ਡਟ ਕੇ ਉਸ ਦੇ ਨਾਲ ਖੜਾ ਹੋਣਾ ਚਾਹੀਦਾ ਕਿ ਠੀਕ ਹੈ ਵਿਜੀਲੈਂਸ ਡਿਪਾਰਟਮੈਂਟ ਆਪਣਾ ਕੰਮ ਕਰ ਰਹੀ ਹੈ ਤੁਸੀਂ ਆਪਣਾ ਕੰਮ ਕਰ ਰਹੇ ਹੋ ਜੋ ਤੁਸੀਂ ਕਰ ਰਹੇ ਹੋ ਉਹ ਸਹੀ ਕਰ ਰਹੇ ਹੋ ਇਸ ਦੀ ਜਾਂਚ ਕਰੋ ਜੋ ਉਸ ਤੇ ਬਣਦੀ ਕਾਰਵਾਈ ਹੈ ਕਾਰਵਾਈ ਪਾਓ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਧੰਨਵਾਦ